ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਦੋਦਾ, ਦੋਦਾ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਦੋਦਾ ਤੇ ਕੌਣੀ ਇਹ ਬਿਲਕੁਲ ਨਾਲ ਨਾਲ ਦੇ ਪਿੰਡ ਹੈ। ਮੇਨ ਸੜਕ ਹੈ ਦੋਸਤੋ, ਜਦੋਂ ਮੁਕਤਸਰ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਉਸ ਸੜਕ ਦੇ ਉੱਤੇ ਪਿੰਡ ਦੋਦਾ ਆਉਂਦਾ ਹੈ। ਵੱਡਾ ਪਿੰਡ ਹੈ। ਜਿੱਥੇ ਵੀਡੀਓ ਬਣਾ ਰਹੇ ਆ ਬਾਈ ਨੂੰ ਸ਼ੌਂਕ ਹੈ ਪਸ਼ੂਆਂ ਦਾ। ਮੈਂ ਇੱਕ ਵਾਰ ਕੈਮਰਾ ਮਾਰਦਾ, ਹਾਲਾਂਕਿ ਜਿਹੜੀ ਮੱਝ ਵੇਚਣੀ ਹੈ ਉਹ ਨਵਾ ਕੇ ਚੰਗੀ ਤਰ੍ਹਾਂ ਉਹਨੂੰ ਠੱਲਿਆ ਹੋਇਆ। ਦੂਜੀਆਂ ਝੋਟੀਆਂ ਜਿਹੜੀਆਂ ਆਪਾਂ ਨੂੰ ਪਤਾ ਸ਼ਾਮ ਨੂੰ ਪੱਠੇ ਪੈਣਗੇ ਉਦੋਂ ਨਵਾਈਆਂ ਜਾਣਗੀਆਂ, ਪਰ ਬਰੀਡ ਕੁਆਲਿਟੀ ਦੀ ਜੱਜਮੈਂਟ ਤੁਹਾਨੂੰ ਹੋ ਜਾਊਗੀ। ਜਿਵੇਂ ਮੁਰ੍ਹਾ ਝੋਟੀਆਂ ਦੇਖਿਓ, ਬੜੇ ਸੋਹਣੇ ਕੱਦ ਕਾਠ ਦੀਆਂ ਸਾਰੀਆਂ ਹੀ ਤੇ ਸਿੰਗਾਂ ਵੱਲੋਂ ਵੀ ਸੁਨੱਖੀਆਂ ਝੋਟੀਆਂ ਘਰੇ ਰੱਖੀਆਂ ਹੋਈਆਂ। ਮੇਨ ਵੀਡੀਓ ਜਿਹੜੀ ਬਣਨੀ ਹੈ ਉਹ ਪਹਿਲੇ ਨੰਬਰ ਤੇ ਮੱਝ ਤੋਂ ਸ਼ੁਰੂਆਤ ਆਪਾਂ ਕੀਤੀ ਹੈ ਤੇ ਇਹੀ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖ ਸਕਦਾ। ਸ਼ੁਰੂਆਤ 'ਚ ਇੱਕ ਬੇਨਤੀ ਵੀ ਇਸ ਵੀਡੀਓ ਦੇ ਵਿੱਚ ਰੇਟ ਜਿਹੜਾ ਉਹ ਡਿਮਾਂਡ ਜਿਹੜੀ ਉਹ ਰੱਖੀ ਨਹੀਂ ਜਾਣੀ, ਮਤਲਬ ਵੀਡੀਓ 'ਚ ਨਹੀਂ ਮੁੱਲ ਹੋਊਗਾ, ਮੁੱਲ ਫੋਨ ਦੇ ਉੱਤੇ ਰੱਖਿਆ ਜਾਣਾ। ਮੈਂ ਹਮੇਸ਼ਾ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਆਮ ਘਰੇਲੂ ਪਸ਼ੂ ਪਾਲਕ ਕੋਲੋਂ ਵੀਡੀਓ ਬਣਾਉਣੇ ਆ ਤਾਂ ਬੜੀ ਦੁਚਿੱਤੀ 'ਚ ਹੁੰਦਾ ਵੀ ਰੇਟ ਮੈਂ ਕੀ ਰੱਖਾਂ। ਜੇ ਘੱਟ ਰੱਖਿਆ ਗਿਆ ਤਾਂ ਮਨ ਨੂੰ ਇਹ ਰਹਿਣਾ ਵੀ ਆਪਾਂ ਪਸ਼ੂ ਸੰਭਾਲਿਆ ਸੀਗਾ, ਮੁੱਲ ਨਹੀਂ ਮੰਗਿਆ ਗਿਆ, ਤੇ ਜੇ ਵੱਧ ਰੱਖ ਲਿਆ ਤਾਂ ਫਿਰ ਗਾਹਕ ਟੁੱਟ ਜਾਂਦਾ ਵੀ ਰੇਟ ਜ਼ਿਆਦਾ, ਫਿਰ ਵੀ ਦਿੱਕਤ ਆਉਂਦੀ ਹੈ। ਸੋ ਇਹਦਾ ਬੈਟਰ ਆਪਸ਼ਨ ਇਹੀ ਬਣਦੀ ਹੈ ਵੀ ਜਿਹੜਾ ਭਰਾ ਖਰੀਦਣਾ ਚਾਹੁੰਦਾ ਇਹਦੀ ਡਿਟੇਲ ਸਾਰੀ ਦੱਸ ਦਿਆਂਗੇ, ਤਾਂ ਤੁਸੀਂ ਕਾਲ ਕਰਕੇ ਰੇਟ ਬਾਈ ਤੋਂ ਕਨਫਰਮ ਕਰ ਲਿਓ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ ਇਸ ਮੱਝ ਸੰਬੰਧੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਬਾਈ ਜੀ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਦਵਿੰਦਰ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਆ, ਇਹ ਘਰ ਦੇ ਪਸ਼ੂ ਆਪਣੇ ਸਾਰੇ?
ਨਹੀਂ ਨਹੀਂ ਬਾਈ ਜੀ, ਘਰ ਦੀ ਨਹੀਂ।
ਅੱਛਾ, ਇਹ ਹਰਿਆਣੇ ਚੋਂ ਲਿਆਂਦੀ ਸੀ।
ਇਹ ਆਪਾਂ ਹਰਿਆਣੇ ਤੋਂ ਲੈ ਕੇ ਆਂਦੀ ਸੀ। ਪਹਿਲੇ
ਉਹ ਵੈਸੇ ਮਤਲਬ ਉਹ ਵਪਾਰ ਨਹੀਂ ਕਰਦੇ, ਉਹ ਤਾਂ ਘਰੇ ਹੀ ਦੁੱਧ ਤੇ ਲਾਏ ਵੇ ਆ ਪਸ਼ੂ।
ਹਾਂ, ਘਰੇ ਹੀ ਹੈ ਪਸ਼ੂ, ਵਪਾਰ ਦਾ ਕੋਈ ਕੰਮ ਨਹੀਂ।
ਠੀਕ ਹੈ। ਅੱਛਾ, ਇਹ ਪਹਿਲੇ ਸੂਏ ਹਰਿਆਣੇ ਚੋਂ ਲਿਆਂਦੀ ਸੀ, ਐਤਕੀ ਸੂਆ ਕਿੰਨਵਾਂ ਸੂੰਦੀ ਹੈ?
ਹਾਂਜੀ। ਇਹ ਪੰਜਵੇਂ ਸੂਏ ਸੂਗੀ।
ਪੰਜਵਾਂ ਸੂਆ ਐਤਕੀ ਇਹਨੇ ਸੂਣਾ।
ਹਾਂ।
ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਦੇ 20 ਪਲੱਸ ਆ।
20 ਪਲੱਸ ਦੁੱਧ ਦੇ ਦਿੰਦੀ ਹੈ। ਪਿਛਲੇ ਸੂਏ ਚ 20 ਕਿਲੋ ਵਾਂਗੂ ਦੁੱਧ ਚੋਇਆ।
ਚੋਇਆ ਵਿਆ।
ਦਿਨ ਹੁਣ ਕਿੰਨੇ ਕੁ ਲੈ ਜੂ ਬਾਈ?
ਬਸ ਆਹੀ 5-4 ਦਿਨ ਲਊਗੀ।
5-4 ਦਿਨ ਹੀ ਲਊਗੀ, ਤਿਆਰੀ ਹੈ ਹੁਣ ਤਾਂ ਨਾ।
ਹਾਂਜੀ।
ਰੇਟ ਤਾਂ ਆਪਾਂ ਫੋਨ ਤੇ ਹੀ ਰੱਖਾਂਗੇ।
ਰੇਟ ਫੋਨ ਤੇ ਹੀ ਕਰਾਂ।
ਦੋਸਤੋ ਮੱਝ ਦੇਖ ਲਓ ਤੁਸੀਂ, ਪਹਿਲੇ ਸੂਏ ਹਰਿਆਣੇ ਚੋਂ ਇਹ ਮੱਝ ਆਈ ਸੀ, ਸੂਆ ਐਤਕੀ ਪੰਜਵਾਂ ਸੂਣ ਲੱਗੀ ਹੈ। ਦੁੱਧ 20 ਪਲੱਸ ਬਾਈ ਕਹਿੰਦਾ ਵੀ 20 ਕਿਲੋ ਵਾਂਗੂ ਇਹ ਦੁੱਧ ਦੇ ਦਿੰਦੀ ਹੈ। ਸਿੰਗ ਦੀ ਸ਼ੇਪ ਦੇਖ ਲਓ। ਬਾਕੀ ਵੀਡੀਓ ਬਣਾਉਂਦਿਆਂ ਤੋਂ ਜੁਗਾਲੀ ਕਰ ਰਹੀ ਹੈ, ਤੇ ਇੱਥੇ ਵੀਡੀਓ ਬਣਾਉਣ ਲੱਗਿਆਂ ਤੋਂ ਇਹ ਵੀ ਨਹੀਂ ਵੀ ਮੈਂ ਤੇ ਬਾਈ ਦੋ ਜਾਣੇ ਹੀ ਅਸੀਂ। ਤੁਸੀਂ ਇੱਧਰ ਵੀ ਦੇਖੋਗੇ ਕੁਝ ਹੋਰ ਵੀਰ ਵੀ ਹੈ ਇੱਥੇ। ਮਤਲਬ ਹਜੇ ਤੱਕ ਤਾਂ ਡਰੀ ਨਹੀਂ ਗੀ, ਗਾਂਹ ਕਰਮਾਂ ਵਾਲੀ ਦਾ ਪਤਾ ਨਹੀਂ। ਬਾਈ ਖੋਲ ਕੇ ਤੋਰ ਦਈਏ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ ਮੱਝ ਇਹ। ਇਹਨੇ ਪੰਜਵਾਂ ਸੂਆ ਸੂਣਾ ਹੈ, ਦਿਨ ਇਹ 5-4 ਲਊਗੀ ਸੂਣ ਚ, ਵੈਸੇ ਤਿਆਰੀ ਫੁੱਲ ਹੈ। ਹਰਿਆਣੇ ਦੇ ਵਿੱਚੋਂ ਪਹਿਲਾ ਸੂਆ ਆਈ ਸੀ ਤੇ ਐਤਕੀ ਸੂਆ ਪੰਜਵਾਂ ਹੈ।
ਥਣ ਦਾ ਸਾਈਜ਼ ਚੰਗਾ ਦੋਸਤੋ ਤੇ ਹਵਾਨਾ ਚੰਗਾ। ਮਾਮੂਲੀ ਜਿਹਾ ਇਹਦਾ ਬਹਿਣੀ ਵਾਲੇ ਪਿਛਲੇ ਥਣ ਦਾ ਜਿਹੜਾ ਸਾਈਜ਼ ਆ, ਉਹ ਥੋੜਾ ਮੋਟਾ ਦਿਸਦਾ ਦੂਜੇ ਨਾਲੋਂ। ਬਾਕੀ ਜਿਹੜਾ ਭਰਾ ਖਰੀਦਣਾ ਚਾਹੂਗਾ, ਉਹ ਪਾਸ ਆਪ ਕਰ ਲੂਗਾ। ਵੈਸੇ ਪਹਿਲਾਂ ਗੱਲਾਂ ਬਾਤਾਂ ਇਸ ਵਿਸ਼ੇ ਤੇ ਹੋ ਜਾਂਦੀਆਂ ਹੁੰਦੀਆਂ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਥੋੜਾ ਜਿਹਾ ਮਾਮੂਲੀ ਥਣ ਇੱਕ ਭਾਰੇ ਦਿਖਾਉਂਦੀ ਹੈ। ਢਾਂਚਾ ਦੇਖੋ ਮੱਝ ਦਾ, ਛਾਵੇਂ ਛਾਵੇਂ ਤੁਰੂਗੀ ਦੋਸਤੋ, ਕਿਉਂਕਿ ਗਰਮੀ ਬਹੁਤ ਆ ਬਾਹਰ, ਉਹਦੇ ਕਰਕੇ ਬਾਹਰ ਨੂੰ ਥੋੜਾ ਔਖਾ।
ਪਸ਼ੂ ਖੁੱਲੇ ਹੀ ਹੁੰਦੇ ਹੁਣ ਤਾਂ।
ਫੇਰ ਵੇਖ ਲਓ ਬਾਈ, ਮਾੜਾ ਕਢਾ ਦਿਓ ਗੇੜਾ ਇਹਨੂੰ, ਮਾੜਾ ਖਿੱਚ ਕੇ ਰੱਖ ਲਿਓ ਜੀ। ਸੋ ਦੋਸਤੋ, ਫੇਰ ਤੋਰਦੇ ਆ, ਥੋੜੀ ਤੋਰਾਂਗੇ ਮੱਝ ਤਾਂ ਤੁਹਾਨੂੰ ਕਲੀਅਰ ਜੱਜਮੈਂਟ ਹੋਊਗੀ।
ਆ ਜਾ।
ਚੰਗੀ ਸੰਭੀ ਵੀ ਮੱਝ ਆ ਦੋਸਤੋ, ਵਜਨ ਚੰਗਾ ਮੱਝ ਦਾ, ਹਵਾਨਾ ਅਗਾੜੀ ਵੀ ਚੰਗੀ ਹੈ। ਬਾਕੀ ਆਪਾਂ ਦੇਖਦੇ ਆਂ ਵੀ ਇਹ ਕਿੱਦਾਂ ਦਾ ਰੁੱਖ ਇਹਦੇ ਹਵਾਨੇ ਦਾ ਹੁਣ ਆਪਾਂ ਨੂੰ ਦਿਸਦਾ। ਘਰੇਲੂ ਪਸ਼ੂ ਪਾਲਕ ਹੈ, ਹਾਲਾਂਕਿ ਮੱਝ ਤਾਂ ਇਹ ਖਰੀਦੀ ਵੀ ਹੈ, ਪਰ ਇਉਂ ਨਹੀਂ ਹੈ ਵੀ ਇਹਨਾਂ ਦਾ ਕੋਈ ਵਪਾਰ ਦਾ ਕੰਮ ਹੈ। ਤੁਸੀਂ ਢਾਂਚਾ ਇਸ ਮੱਝ ਦਾ ਦੇਖ ਸਕਦੇ ਹੋ ਦੋਸਤੋ, ਚੰਗੇ ਵਜਨ ਵਾਲੀ ਹੈ, ਦਰਮਿਆਨੇ ਕੱਦ 'ਚ।
ਬਸ।
ਇਧਰ ਨੂੰ ਘੁਮਾ ਲਓ ਬਾਈ, ਉੱਤੋਂ ਦੀ ਘੁਮਾ ਲਓ ਭਾਵੇਂ।
ਇੱਧਰ ਦੀ ਆ ਜਾ।
ਸੋ ਹੁਣ ਆਪਾਂ ਦੂਜੇ ਪਾਸੇ ਦੀ ਹਵਾਨਾ ਤੁਹਾਨੂੰ ਦਿਖਾ ਦਿੰਦੇ ਹਾਂ। ਬਾ ਲੈ ਆਓ ਬਾਈ, ਬਰਾਂਡੇ ਵੱਲ ਨੂੰ ਲੈ ਆਓ ਭਾਵੇਂ। ਸੋ ਸੂਣ ਦੀਆਂ ਤਾਂ ਦੋਸਤੋ ਇਹਦੀਆਂ ਲਗਭਗ ਤਿਆਰੀਆਂ ਹੀ ਮੰਨ ਲਓ ਜੀ, ਹੁਣ ਢਿੱਲੀ ਪਈ ਖੜੀ ਉੱਤੋਂ।
ਯਾਰ।
ਸੋ ਹੁਣ ਇਹ ਦੋਸਤੋ ਗੋਹਾ ਵੀ ਨਰਮ ਕਰਨ ਲੱਗ ਗਈ ਹੈ। ਹਵਾਨਾ ਵੈਸੇ ਹੁਣ ਵੀ ਚੰਗਾ ਤਿਆਰ ਕਰੀ ਬੈਠੀ ਹੈ। ਬਾਕੀ ਇਹਨੇ ਹੁਣ ਛੇਤੀ ਜਿਹੜਾ ਉਹ ਬੱਚੇ ਨੂੰ ਜਨਮ ਦੇਊਗੀ। ਦਿਨ ਹੋ ਸਕਦਾ 2-4 ਲਵੇ ਤੇ ਜਾਂ ਇਹ ਛੇਤੀ ਸੂਪੇ। ਬਾਕੀ ਤਿਆਰੀ ਹੁਣ ਇਹਦੀ ਫੁੱਲ ਦਿਸਦੀ ਹੈ। ਸੋ ਫੇਰ ਹਵਾਨਾ ਦੇਖੀ ਚੱਲੋ ਤੁਸੀਂ ਇਹਦਾ। ਵੈਸੇ ਤੁਸੀਂ ਇੱਕ ਚੀਜ਼ ਨੋਟ ਕਰ ਲਈ ਹੋਣੀ ਹੈ ਵੀ ਮੱਝ ਦੂਜੇ ਪਾਸਿਓਂ ਚੱਲ ਕੇ ਆਈ ਹੈ ਤੇ ਕਿਸੇ ਵੀ ਪਸ਼ੂ ਨਾਲ ਭਿੜਨ ਵਾਸਤੇ ਨਹੀਂ ਗਈ। ਹਾਲਾਂਕਿ ਸੂਣ ਦੇ ਨੇੜੇ ਪਸ਼ੂ ਵੈਸੇ ਵੀ ਕੁਛ ਇਦਾਂ ਦਾ ਹੋ ਜਾਂਦਾ, ਪਰ ਫਿਰ ਵੀ ਆਪਦੇ ਟਿਕਾਣੇ ਵੱਲ ਨੂੰ ਹੀ ਆਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਸੀ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਤੇ ਕਾਲ ਕਰੋਗੇ। ਧੰਨਵਾਦ।